ਲੁਧਿਆਣਾ ਦੇ ਥਾਣਾ ਹੈਬੋਵਾਲ ਦੀ ਪੁਲਿਸ ਨੇ ਵਾਹਨ ਚੋਰੀ ਕਰਨ ਵਾਲੇ ਅਤੇ ਹੋਰ ਵੀ ਲੁੱਟ-ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਆਰੋਪੀ ਨੂੰ ਕਾਬੂ ਕੀਤਾ ਹੈ, ਜਿਸ ਦੇ ਕਬਜ਼ੇ 'ਚੋਂ ਤਿੰਨ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ। ਏਡੀਸੀਪੀ ਸਮੀਰ ਵਰਮਾ ਨੇ ਦੱਸਿਆ ਕਿ ਥਾਣਾ ਹੈਬੋਵਾਲ ਦੀ ਪੁਲਿਸ ਨੇ ਆਰੋਪੀ ਸੰਦੀਪ ਕੁਮਾਰ ਨੂੰ ਚੋਰੀ ਕੀਤੇ ਗਏ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ ਹੈ। ਉਹਨਾਂ ਦੱਸਿਆ ਕਿ ਆਰੋਪੀ ਸਬਜ਼ੀ ਵੇਚਣ ਦਾ ਕੰਮ ਕਰਦਾ ਸੀ ਅਤੇ ਉਸ ਦੀ ਆੜ ਵਿੱਚ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਪੁੱਛਤਾਛ ਦੇ ਦੌਰਾਨ ਆਰੋਪੀ ਨੇ ਆਪਣੇ ਇੱਕ ਹੋਰ ਸਾਥੀ ਦਾ ਖੁਲਾਸਾ ਕੀਤਾ ਹੈ। ਪੁੱਛਤਾਛ ਦੇ ਵਿੱਚ ਪੁਲਿਸ ਨੇ ਮੋਟਰਸਾਈਕਲ, ਐਕਟਿਵਾ ਬਰਾਮਦ ਕੀਤੇ ਨੇ। ਉਹਨਾਂ ਦੱਸਿਆ ਕਿ ਆਰੋਪੀ ਦੇ ਉੱਤੇ ਪਹਿਲਾਂ ਵੀ ਕਈ ਕੇਸ ਦਰਜ ਹਨ।
ਇਹਨਾਂ ਨੇ ਚੋਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਹਦੇ ਵਿੱਚ ਇਹਨਾਂ ਨੇ ਇੱਕ ਦੋਸ਼ੀ ਸੰਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਇਹਦੇ ਕੋਲ ਚੋਰੀ ਦਾ ਮੋਟਰਸਾਈਕਲ ਇੱਕ ਪਹਿਲਾਂ ਬਰਾਮਦ ਹੋਇਆ ਮੌਕੇ ਤੇ, ਬੁਲਟ ਮੋਟਰਸਾਈਕਲ, ਤੇ ਉਹਦੇ ਤੇ ਅਸੀਂ ਐਫ ਆਈ ਆਰ ਨੰਬਰ ਉਣੰਜਾ ਬਟਾ ਦੋ ਹਜ਼ਾਰ ਇੱਕੀ ਉਹ ਰਜਿਸਟਰ ਕੀਤੀ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ। ਉਸ ਤੋਂ ਬਾਅਦ ਐਫ ਆਈ ਆਰ ਦਰਜ ਕਰਨ ਤੋਂ ਬਾਅਦ, ਅਰੈਸਟ ਪਾਉਣ ਤੋਂ ਬਾਅਦ ਇਹਨੇ ਹੋਰ ਦੱਸਿਆ ਕਿ ਮੇਰੇ ਨਾਲ ਜਿਹੜਾ ਇੱਕ ਸਾਥੀ ਮੇਰਾ ਸੰਜੇ ਉਰਫ ਗੌਂਡਰ, ਜਿਹੜਾ ਕਿ ਲੁਧਿਆਣੇ ਦਾ ਹੀ ਰਹਿਣ ਵਾਲਾ ਹੈ, ਕਿ ਉਹ ਵੀ ਨਾਲ ਮਿਲ ਕੇ ਹੋਰ ਚੋਰੀਆਂ ਕਰਦੀਆਂ ਕਰਦਾ ਸੀਗਾ ਤੇ ਇਹਨਾਂ ਨੇ ਇਹਨੇ ਅਪ ਸਾਨੂੰ ਹੋਰ ਸਮਾਨ ਵਗੈਰਾ ਜਿਹੜਾ ਹੈਗਾ ਚੋਰੀ ਕੀਤਾ ਵਾਲਾ ਸਮਾਨ ਉਹ ਰਿਕਵਰ ਕਰਾਇਆ, ਜਿਹਦੇ ਵਿੱਚ ਸਾਡੇ ਕੋਲ ਇੱਕ ਬੁਲਟ ਮੋਟਰਸਾਈਕਲ ਜਿਹੜਾ ਮੌਕੇ ਤੋਂ ਮਿਲਿਆ, ਇੱਕ ਸਪਲੈਂਡਰ, ਇੱਕ ਟੀ ਵੀ ਐਸ ਜੁਪੀਟਰ ਤੇ ਪੰਜ ਮੋਬਾਈਲ ਜਿਹੜੇ ਨੇ ਤੇ ਇੱਕ ਐਲ ਈ ਡੀ ਇਹ ਬਰਾਮਦ ਕੀਤੇ ਨੇ। ਤੇ ਜਿਹੜੀਆਂ ਵੱਖ-ਵੱਖ ਵਾਰਦਾਤਾਂ ਇਹਨਾਂ ਨੇ ਸਲੇਮ ਟਾਬਰੀ ਦੇ ਏਰੀਏ 'ਚ ਤੇ ਇੱਕ ਬੁਲਟ ਮੋਟਰਸਾਈਕਲ ਜਿਹੜਾ ਕਿ ਨਕੋਦਰ ਤੋਂ ਚੋਰੀ ਕੀਤਾ, ਇੱਕ ਟੀ ਵੀ ਐਸ ਜਿਹੜੀ ਬਾਈਕ ਹੈਗੀ ਉਹ ਫਲੋਰ ਫਿਲੌਰ ਤੋਂ ਕੀਤੀ ਹੈ ਤੇ ਇੱਕ ਜਿਹੜਾ ਸਪਲੈਂਡਰ ਮੋਟਰਸਾਈਕਲ ਹੈਗਾ ਉਹ ਇਹਨਾਂ ਨੇ ਅੰਬਾਲੇ ਤੋਂ ਜਿਹੜਾ ਚੋਰੀ ਕੀਤਾ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਹੋਰ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਤੇ ਹੋਰ ਕਿਹੜੀ ਕੋਈ ਚੋਰੀਆਂ ਜਾਂ ਹੋਰ ਸਾਡੇ ਜਿਹੜੇ ਕੋਈ ਕੇਸਿਸ ਨੇ ਉਹ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ, S M Z News.